ਜਿਵੇਂ ਵਿਟਾਮਿਨ ਡੀ ਦਾ ਟੈਸਟ ਆ, ਬਾਹਰ ਇਹ ਹੱਡੀਆਂ ਵਾਸਤੇ ਆ ਜਾਂਦਾ, ਬਾਹਰ ਤੁਸੀਂ ਪਤਾ ਕਰੋਗੇ ਇੱਕ ਹਜ਼ਾਰ ਰੁਪਏ ਦਾ ਟੈਸਟ ਆ, ਇੱਥੇ ਸਿਰਫ ਆਪਣੇ ਦੋ ਸੌ ਸੱਤਰ ਰੁਪਏ ਦੇ ਵਿੱਚ ਅਸੀਂ ਕਰਦੇ ਹਾਂ। ਡੇਰਾ ਬੱਸੀ ਮੋਹਾਲੀ ਤੋਂ ਚੱਲਦਾ ਸਾਰਾ। ਜਿਵੇਂ ਸਾਡੇ ਅਲੱਗ-ਅਲੱਗ ਗੁਰੂ ਗੁਰੂ ਘਰਾਂ ਦੇ ਵਿੱਚ ਹੀ ਸਾਡੀਆਂ ਲੈਬਸ ਨੇ, ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਓਪਨ ਰਹਿੰਦੀਆਂ ਨੇ। ਇਹ ਡਾਕਟਰ ਟੈਸਟ ਲਿਖ ਜਾਂਦੇ ਸੀਗੇ, ਉਹਨਾਂ ਨੂੰ ਮੇਜਰ ਬਿਮਾਰੀ ਹੁੰਦੀ ਸੀਗੀ, ਉਹ ਬਾਹਰ ਰੇਟ ਦੇ ਕਰਕੇ ਨਹੀਂ ਕਰਾ ਪਾਉਂਦੇ ਸੀ, ਤਾਂ ਉਹ ਇੱਥੇ ਆ ਕੇ ਕਰਾ ਕੇ ਆਪਣਾ ਵਧੀਆ ਇਲਾਜ ਕਰਾ ਰਹੇ ਨੇ। ਲੋਕ ਠੀਕ ਹੋ ਰਹੇ ਨੇ, ਦੁਆਵਾਂ ਵੀ ਦੇ ਰਹੇ ਨੇ, ਸੇਵਾਵਾਂ ਵੀ ਚੱਲ ਰਹੀਆਂ ਨੇ ਜੀ।
ਤਾਂ ਲਾਈਫ ਕੇਅਰ ਫਾਊਂਡੇਸ਼ਨ ਤੇ ਅਸੀਂ ਅੱਜ ਪਹੁੰਚੇ ਹਾਂ ਲੈਬੋਰਟਰੀ, ਜਿੱਥੇ ਕਿ ਚੈਰੀਟੇਬਲ ਰੇਟਸ ਤੇ ਕਰੀਬ ਮਾਰਕੀਟ ਤੋਂ ਪਚੱਤਰ ਪਰਸੈਂਟ ਘੱਟ ਰੇਟ ਤੇ ਜਿਹੜਾ ਹੈ ਇੱਥੇ ਟੈਸਟ ਹੁੰਦੇ ਨੇ, ਤੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਸਾਰਾ ਪ੍ਰੋਸੀਜਰ ਜਿਹੜਾ ਉਹ ਚੱਲਦਾ ਹੈ ਜੀ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਆ?
ਮੈਨੂੰ ਸਰ ਇੱਥੇ ਪਿਛਲੇ ਇੱਕ ਸਾਲ ਤੋਂ ਮੈਂ ਇੱਥੇ ਜੁਆਇਨ ਕੀਤਾ ਹੋਇਆ ਵਾ ਅਤੇ ਇੱਥੇ ਸੇਵਾ ਚੱਲ ਰਹੀਆਂ ਨੇ ਲਗਾਤਾਰ। ਅਤੇ ਇਹ ਸਾਰਾ ਸਿਸਟਮ ਸਰ ਡੇਰਾ ਬੱਸੀ ਮੋਹਾਲੀ ਤੋਂ ਚੱਲਦਾ ਸਾਰਾ। ਜਿਵੇਂ ਸਾਡੇ ਅਲੱਗ-ਅਲੱਗ ਗੁਰੂ ਗੁਰੂ ਘਰਾਂ ਦੇ ਵਿੱਚ ਹੀ ਸਾਡੀਆਂ ਲੈਬਸ ਨੇ, ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਓਪਨ ਰਹਿੰਦੀਆਂ ਨੇ। ਇਹ ਸਵੇਰੇ ਸੱਤ ਵਜੇ ਓਪਨ ਹੋ ਜਾਂਦੀ ਹੈ, ਬਾਰਾਂ ਵਜੇ ਕਲੋਜ਼ ਹੋ ਜਾਂਦੀ ਹੈ। ਉਹਦੇ ਵਿੱਚ ਜਿਵੇਂ ਫਾਸਟਿੰਗ ਮਰੀਜ਼ ਜ਼ਿਆਦਾਤਰ ਲੋਕਾਂ ਨੇ ਖਾਲੀ ਪੇਟ ਕਰਾਉਣੇ ਹੁੰਦੇ ਆ, ਤਾਂ ਉਹ ਲੋਕ ਖਾਲੀ ਪੇਟ ਆ ਕੇ ਆਪਣਾ ਸੈਂਪਲ ਦੇ ਕੇ ਜਾਂਦੇ ਆ। ਸਾਡੇ ਰੇਟ ਬਾਹਰ ਨਾਲੋਂ ਬਹੁਤ ਹੀ ਘੱਟ ਨੇ। ਜਿਵੇਂ ਵਿਟਾਮਿਨ ਡੀ ਦਾ ਟੈਸਟ ਆ, ਬਾਹਰ ਇਹ ਹੱਡੀਆਂ ਵਾਸਤੇ ਆ ਜਾਂਦਾ, ਬਾਹਰ ਤੁਸੀਂ ਪਤਾ ਕਰੋਗੇ ਇੱਕ ਹਜ਼ਾਰ ਰੁਪਏ ਦਾ ਟੈਸਟ ਆ, ਇੱਥੇ ਸਿਰਫ ਆਪਣੇ ਦੋ ਸੌ ਸੱਤਰ ਰੁਪਏ ਦੇ ਵਿੱਚ ਅਸੀਂ ਕਰਦੇ ਹਾਂ।
ਠੀਕ ਹੈ।
ਹੈਲਥ ਪੈਕੇਜ ਨੇ, ਅਲੱਗ-ਅਲੱਗ ਹੈਲਥ ਪੈਕੇਜ ਆ ਜਾਂਦੇ ਆ, ਕੋਈ ਪੰਜ ਸੌ ਦਾ, ਸੱਤ ਸੌ ਦਾ, ਸਾਢੇ ਨੌ ਸੌ, ਅਤੇ ਹੁਣ ਇੱਕ ਮਾਸਟਰ ਹੈਲਥ ਪੈਕੇਜ ਅਸੀਂ ਕੱਢਿਆ ਵਾ ਪੰਦਰਾਂ ਸੌ ਦੇ ਵਿੱਚ। ਉਹਦੇ ਵਿੱਚ ਜਿਵੇਂ ਕਿ ਆਪਣਾ ਗਠੀਏ ਦੇ ਵਾਸਤੇ ਆ ਜਾਂਦੇ ਆ, ਹਾ ਕਾਰਡੀਅਕ ਵਾਸਤੇ ਆ ਜਾਂਦਾ H S C R P, ਜੋ ਕਿ ਬਾਹਰ ਬੜਾ ਕੋਸਟਲੀ ਹੈ, ਅਤੇ ਆਪਣਾ ਨਾਲ vitamin D, vitamin B, iron profile ਆ ਜਾਂਦਾ ਵਾ, ਇੱਦਾਂ ਕਿਡਨੀ ਦੇ ਟੈਸਟ ਆ ਜਾਂਦੇ ਆ। ਉਹੀ ਟੈਸਟ ਜਿਹੜਾ ਪੰਦਰਾਂ ਸੌ ਦਾ ਪੈਕੇਜ ਅਸੀਂ ਇੱਥੇ ਬਣਾਇਆ ਵਾ, ਬਾਹਰ ਉਹੀ ਪੈਕੇਜ ਚਾਰ ਹਜ਼ਾਰ ਪੰਤਾਲੀ ਸੌ ਦਾ ਹੋਊਗਾ ਜੀ। ਤਾਂ ਪੇਸ਼ੈਂਟ ਇੱਥੇ ਆ ਕੇ ਬਹੁਤ ਰਿਲੀਫ ਮਹਿਸੂਸ ਕਰਦਾ ਆ। ਜਿਵੇਂ ਤੁਸੀਂ ਦੇਖਦੇ ਹੋ, ਬਾਹਰ ਪੇਸ਼ੈਂਟ ਇੰਨੇ ਕੋਸਟਲੀ ਟੈਸਟ ਨਹੀਂ ਕਰਵਾ ਪਾਉਂਦਾ, ਕਈ ਡਾਕਟਰ ਟੈਸਟ ਲਿਖ ਦਿੰਦੇ ਆ। ਹੁਣ ਗਰੀਬ ਕਈ ਪੇਸ਼ੈਂਟ ਹੁੰਦੇ ਆ, ਨਹੀਂ ਇੰਨੇ ਪੈਸੇ ਖਰਚ ਪਾਉਂਦੇ, ਤਾਂ ਜਦੋਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਲਾਈਫ ਕੇਅਰ ਫਾਊਂਡੇਸ਼ਨ ਬਾਰੇ, ਤਾਂ ਉਹ ਜ਼ਰੂਰ ਵਿਜ਼ਿਟ ਕਰਦੇ ਆ। ਜਿੱਦਾਂ ਸਾਡਾ ਪਿੱਛੇ ਹੀ ਓਪਨ ਹੋਇਆ ਵਾ ਤੇਰ੍ਹਾਂ ਅਪ੍ਰੈਲ ਨੂੰ, ਵਿਸਾਖੀ ਵਾਲੇ ਦਿਨ ਅਸੀਂ ਇੱਥੇ ਓਪਨਿੰਗ ਕੀਤੀ ਆ, ਤਾਂ ਇੱਥੇ ਕਾਫੀ ਵਧੀਆ ਰਿਸਪੋਂਸ ਸਾਨੂੰ ਮਿਲ ਰਿਹਾ ਵਾ। ਲੋਕ ਖੁਦ ਆ ਕੇ ਕਹਿੰਦੇ ਆ ਵੀ ਬਾਹਰ ਨਾਲੋਂ ਬਹੁਤ ਘੱਟ ਰੇਟ 'ਤੇ ਤੁਸੀਂ ਕਰ ਰਹੇ ਹੋ, ਪੈਕੇਜ ਬਹੁਤ ਸਸਤੇ ਨੇ। ਜਿਹੜੇ ਲੋਕ ਡਾਕਟਰ ਟੈਸਟ ਲਿਖ ਜਾਂਦੇ ਸੀਗੇ, ਉਹਨਾਂ ਨੂੰ ਮੇਜਰ ਬਿਮਾਰੀ ਹੁੰਦੀ ਸੀਗੀ, ਉਹ ਬਾਹਰ ਰੇਟ ਦੇ ਕਰਕੇ ਨਹੀਂ ਕਰਾ ਪਾਉਂਦੇ ਸੀ, ਤਾਂ ਉਹ ਇੱਥੇ ਆ ਕੇ ਕਰਾ ਕੇ ਆਪਣਾ ਵਧੀਆ ਇਲਾਜ ਕਰਾ ਰਹੇ ਨੇ। ਲੋਕ ਠੀਕ ਹੋ ਰਹੇ ਨੇ, ਦੁਆਵਾਂ ਵੀ ਦੇ ਰਹੇ ਨੇ, ਸੇਵਾਵਾਂ ਵੀ ਚੱਲ ਰਹੀਆਂ ਨੇ ਜੀ।
ਇੱਕ ਪਾਸੇ ਹੁੰਦਾ ਨਾ, ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੋ ਗਈ, ਕੋਈ ਪ੍ਰੋਬਲਮ ਹੋ ਗਈ, ਤਾਂ ਉਹਦੀ ਦਵਾਈ ਜਿਹੜੀ ਹੈ ਉਹਦਾ ਖਰਚਾ ਵੱਖਰਾ, ਟੈਸਟਾਂ ਦਾ ਖਰਚਾ ਜਿਹੜਾ ਉਸ ਤੋਂ ਉੱਪਰ ਇੰਨਾ ਜ਼ਿਆਦਾ ਹੋਰ ਵੱਧ ਜਾਂਦਾ। ਤਾਂ ਤਾਂ ਲੱਗਦਾ ਕਿ ਇਦਾਂ ਦੀ ਜਿਹੜੀਆਂ ਹੋਰ ਚੀਜ਼ਾਂ ਦੀ ਵੀ ਲੋੜ ਹੈ ਇਦਾਂ ਦੀ ਸੰਸਥਾਵਾਂ ਦੀ?
ਹਾਂਜੀ, ਜਿੱਦਾਂ ਹੁਣ ਅਸੀਂ ਉਪਰਾਲਾ ਕੀਤਾ ਸਾਡੀ ਫਾਊਂਡੇਸ਼ਨ ਨੇ ਕਿ ਉਹਨਾਂ ਨੇ ਇੱਕ ਚੈਰੀਟੇਬਲ ਲੈਬ, ਵਧੀਆ ਚੈਰੀਟੇਬਲ ਲੈਬ ਜਿਹਨੂੰ ਆਪਾਂ ਕਹਿ ਸਕਦੇ ਹਾਂ N A B L, N A B L ਦਾ ਮਤਲਬ ਵੀ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਇਹ। ਇਹਨੂੰ ਕੋਈ ਵੀ ਹੋਸਪਿਟਲ ਜਾਂ ਕੋਈ ਵੀ ਡਾਕਟਰ ਇਹਨੂੰ ਚੈਲੰਜ ਨਹੀਂ ਕਰ ਸਕਦਾ ਰਿਪੋਰਟ ਨੂੰ। ਕਈ ਡਾਕਟਰ ਕਹਿ ਦਿੰਦੇ ਨੇ ਵੀ ਉਹਨਾਂ ਨੇ ਟੈਸਟ ਲਿਖਤੇ ਵੀ ਇਹ ਫਲਾਣੀ ਲੈਬ ਤੋਂ ਕਰਾ ਲਓ, ਉੱਥੇ ਹੀ ਮੰਨਣਾ। ਲੋਕ ਸਾਡੇ ਕੋਲ ਕਰਾ ਕੇ ਲੈ ਕੇ ਜਾਂਦੇ ਆ, ਉਹਨਾਂ ਨੂੰ ਦਿਖਾਉਂਦੇ ਨੇ, ਤਾਂ ਡਾਕਟਰ ਚੈਲੰਜ ਨਹੀਂ ਕਰ ਸਕਦਾ ਵੀ ਅਸੀਂ ਨਹੀਂ ਮੰਨਣਾ, ਕਿਉਂਕਿ ਇਹ N A B N A B L ਹੈ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਕੋਈ ਚੈਲੰਜ ਨਹੀਂ ਹੈਗਾ ਇਹਨਾਂ ਨੂੰ। ਇਹ ਸਾਡਾ ਜਿਹੜਾ ਕੰਪੈਰੀਜ਼ਨ ਹੈ ਛੋਟੀਆਂ ਮੋਟੀਆਂ ਲੈਬਾਂ ਨਾਲ ਨਹੀਂ ਹੈ, ਜਿਹੜਾ ਤੁਸੀਂ ਦੇਖਿਆ ਹੋਣਾ ਗਲੀ ਮੁਹੱਲੇ 'ਚ ਖੁੱਲ੍ਹੀਆਂ ਹੁੰਦੀਆਂ, ਇਹ ਵੱਡੀਆਂ ਲੈਬਾਂ ਨਾਲ ਹੀ ਇਹਦਾ ਕੰਪੈਰੀਜ਼ਨ ਹੈ। ਜਿਵੇਂ ਲਾਲ ਪੈਥ ਹੋ ਗਈ, ਮੈਟਰੋਪੋਲਿਸ ਹੋ ਗਈ, ਐਸ ਆਰ ਐਲ ਹੋ ਗਈ, ਉਸ ਲੈਵਲ ਦੀ ਚੈਰੀਟੇਬਲ ਵਧੀਆ ਲੈਬ ਆ, ਜਿੰਨਾ ਜਿੱਥੇ ਲੋਕਾਂ ਨੂੰ ਇੱਕ ਵਧੀਆ ਸੇਵਾਵਾਂ ਮਿਲ ਰਹੀਆਂ ਨੇ, ਵਧੀਆ ਟੈਸਟ ਮਿਲ ਰਹੇ ਨੇ ਅਤੇ ਬਹੁਤ ਹੀ ਘੱਟ ਖਰਚੇ 'ਤੇ ਮਿਲ ਰਹੇ ਨੇ। ਜਿੱਦਾਂ ਹੁਣ ਅਸੀਂ ਲੈਬਸ ਦਾ ਉਪਰਾਲਾ ਕੀਤਾ, ਇੱਦਾਂ ਹੀ ਮੈਡੀਸਨ ਦਾ ਉਪਰਾਲਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੋਚਿਆ ਜਾ ਸਕਦਾ ਵੀ ਹੋ ਸਕਦਾ ਵਾ। ਵੈਸੇ ਹੁਣ ਸਾਡਾ ਇੱਕ ਡੈਂਟਲ ਕਲੀਨਿਕ ਵੀ ਅਸੀਂ ਓਪਨ ਕੀਤਾ ਦੁਰਾਹੇ ਦੇ ਵਿੱਚ, ਉੱਥੇ ਵੀ ਬਹੁਤ ਘੱਟ ਰੇਟ ਦੇ ਵਿੱਚ ਸਾਡਾ ਉੱਥੇ ਡੈਂਟਲ ਕਲੀਨਿਕ ਸ਼ੁਰੂ ਹੋਇਆ ਵਾ ਹੁਣ।
ਠੀਕ ਹੈ। ਤੇ ਤੁਹਾਡੇ ਕੋਲੇ ਕਰੀਬ ਕਿੰਨੇ ਕੁ ਪੇਸ਼ੈਂਟਸ ਰੋਜ਼ ਦੇ ਆ ਜਾਂਦੇ ਨੇ?
ਸਾਡੇ ਇੱਥੇ ਪੇਸ਼ੈਂਟ ਰੋਜ਼ ਦੇ ਪੰਜਾਹ ਤੋਂ ਸੱਠ ਪੇਸ਼ੈਂਟ ਰੋਜ਼ ਆ ਰਹੇ ਨੇ। ਉਹਨਾਂ ਨੂੰ ਕੁਛ ਵਧੀਆ ਲੱਗਦਾ ਵਾ, ਕੁਛ ਸਸਤਾ ਲੱਗਦਾ ਵਾ, ਤਾਂ ਹੀ ਆਉਂਦੇ ਆ। ਇੱਕ ਆਉਂਦਾ ਵਾ, ਉਹ ਚਾਰ ਜਣਿਆਂ ਨੂੰ ਜਾ ਕੇ ਦੱਸਦਾ ਵਾ, ਤਾਂ ਲੋਕ ਜ਼ਰੂਰ ਵਿਜ਼ਿਟ ਕਰਦੇ ਨੇ ਅਤੇ ਰੋਜ਼ ਦੇ ਆਪਣੇ ਕੋਲ ਸੱਠ ਪੰਜਾਹ ਤੋਂ ਸੱਠ ਪੇਸ਼ੈਂਟ ਹੋ ਜਾਂਦੇ ਨੇ ਜੀ।
ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਟੋਟਲ ਕਿੰਨੀਆਂ ਲੈਬਸ ਨੇ ਇੱਦਾਂ ਦੀਆਂ?
ਲੁਧਿਆਣੇ ਦੇ ਵਿੱਚ ਸਰ ਆਪਣੀ ਟੋਟਲ ਪੰਜ ਲੈਬਾਂ ਨੇ। ਇੱਕ ਆਪਣੇ ਥਰੀਕੇ ਪਿੰਡ ਜੀ ਹੈ ਜੀ, ਇੱਕ ਆਪਣੇ ਬਚਿੱਤਰ ਨਗਰ ਜੀ ਐਨ ਈ ਕਾਲਜ ਦੇ ਸਾਹਮਣੇ ਹੈ, ਸਮਰਾਲਾ ਚੌਂਕ ਦੇ ਵਿੱਚ ਹੈ ਜੀ, ਇੱਕ ਸ਼ਿੰਗਾਰ ਰੋਡ 'ਤੇ ਹੈ ਜੀ, ਇੱਕ ਖੂਹੀ ਸਾਹਿਬ ਗੁਰਦੁਆਰੇ ਜਨਤਾ ਨਗਰ ਏ ਟੀ I road 'ਤੇ ਹੈ ਜੀ।
ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਨੇ, ਉਹ ਇੱਕ ਵਾਰੀ ਆ ਕੇ ਜਾਂਦੇ ਨੇ, ਉਹਨਾਂ ਨੂੰ ਫਰਕ ਲੱਗਦਾ, ਕਿੰਨੀ ਕੁ ਵਾਰੀ ਦੁਬਾਰਾ ਫਿਰ ਮੁੜ ਕੇ ਆ ਕੇ ਰਿਕਮੈਂਡ ਕਰਦੇ ਆ ਹੋਰਾਂ ਨੂੰ?
ਹਾਂਜੀ ਹਾਂਜੀ ਪੇਸ਼ੈਂਟ ਜਿਵੇਂ ਰਿਪੀਟ ਪੇਸ਼ੈਂਟ ਬਹੁਤ ਆਉਂਦੇ ਨੇ। ਜਿਵੇਂ ਉਹ ਟੈਸਟ ਕਰਾ ਕੇ ਜਾਂਦੇ ਆ, ਅੱਗੇ ਡਾਕਟਰ ਨੂੰ ਦਿਖਾਉਂਦੇ ਆ, ਤਾਂ ਫਿਰ ਅਗਰ ਉਹਨਾਂ ਨੂੰ ਡਾਕਟਰ ਦੁਬਾਰਾ ਟੈਸਟ ਲਿਖਦਾ ਤਾਂ ਉਹ ਵਿਜ਼ਿਟ ਕਰਦੇ ਆ ਅਤੇ ਨਾਲੇ ਕਹਿੰਦੇ ਆ ਵੀ ਅਸੀਂ ਹੋਰਾਂ ਨੂੰ ਵੀ ਜਾ ਕੇ ਦੱਸਦੇ ਹਾਂ ਕਿ ਰੀਜ਼ਨੇਬਲ ਰੇਟ, ਬਹੁਤ ਘੱਟ ਰੇਟਾਂ 'ਤੇ ਵਧੀਆ ਟੈਸਟ ਕਰਾਉਣ ਲਈ ਕਿ ਆਪਣਾ ਗ- ਜੇ ਇਸ ਮਹੱਲੇ ਦੇ ਤਾਂ ਗੁਰਦੁਆਰਾ ਖੂਹੀਸਰ ਸਾਹਿਬ, ਬਚਿੱਤਰ ਨਗਰ, ਸਮਰਾਲਾ ਚੌਂਕ, ਜਿੱਥੇ ਵੀ ਹੈ ਉੱਥੇ ਉਹ ਜਾਂਦੇ ਨੇ। ਜੇ ਸਾਡੇ ਕੋਲ ਵੀ ਕੋਈ ਪੇਸ਼ੈਂਟ ਹੁਣ ਸਮਝੋ ਸਮਰਾਲਾ ਚੌਂਕ ਤੋਂ ਆ ਰਿਹਾ, ਤਾਂ ਅਸੀਂ ਉਹਨਾਂ ਨੂੰ ਪੁੱਛ ਐਡਰੈਸ ਵੀ ਪੁੱਛਦੇ ਵੀ ਤੁਸੀਂ ਕਿੱਥੋਂ ਆਏ ਹੋ, ਉਦੋਂ ਸਮਰਾਲਾ ਚੌਂਕ, ਤਾਂ ਅਸੀਂ ਉਹਨੂੰ ਰਿਕਮੈਂਡ ਕਰਦੇ ਵੀ ਸਾਡੇ ਸਮਰਾਲਾ ਚੌਂਕ ਦੇ ਵਿੱਚ ਵੀ ਸੈਂਟਰ ਹੈ। ਕੋਈ ਬਚਿੱਤਰ ਨਗਰ ਵਾਲੀ ਸਾਈਡ ਤੋਂ ਆ ਰਿਹਾ ਤਾਂ ਉਹਨਾਂ ਨੂੰ ਅਸੀਂ ਦੱਸੀਦਾ ਵੀ ਸਾਡਾ ਜੀ ਐਨ ਈ ਕਾਲਜ ਕੋਲ ਵੀ ਸੈਂਟਰ ਹੈ। ਮਤਲਬ ਪੇਸ਼ੈਂਟ ਨੂੰ ਕੋਈ ਆਪਾਂ ਔਖਾਈ ਨਹੀਂ ਹੋਣ ਦੇਈਦੀ, ਪੇਸ਼ੈਂਟ ਨੂੰ ਵੱਧ ਤੋਂ ਵੱਧ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਸੋ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਵਾਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ ਪੰਦਰਾਂ ਸੌ ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ ਅੱਠ ਸੌ ਰੁਪਏ 'ਚ ਮਿਲ ਗਈ। ਤਾਂ ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਲੱਗਦਾ ਕਿ ਇੱਦਾਂ ਦੇ ਹੋਰ ਫਾਊਂਡੇਸ਼ਨਸ, ਇੱਦਾਂ ਦੇ ਹੋਰ ਸੰਸਥਾਵਾਂ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਤਾਂ ਹੁੰਦਾ ਹੀ ਹੈ।
ਬਿਲਕੁਲ ਜੀ, ਬਹੁਤ ਲੋੜ ਹੈ ਜੀ। ਦੇਖੋ, ਹਰ ਬੰਦਾ ਚਾਹੁੰਦਾ ਕੋਈ ਚਾਰ ਪੈਸੇ ਬਚਣ ਔਰ ਰਿਪੋਰਟ ਵੀ ਠੀਕ ਆਵੇ। ਇਸ ਲਈ ਐਸੀ ਐਨ ਜੀ ਓ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਸਾਨੂੰ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਉੱਥੇ ਜਾ ਕੇ ਹੀ ਆਪਣੇ ਟੈਸਟ ਕਰਵਾਉਣੇ ਚਾਹੀਦੇ ਆ।
ਇੱਥੇ ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਰੇਟ ਦਾ ਫਰਕ ਹੈਗਾ, ਹੋਰ ਵੀ ਕੋਈ ਤੁਸੀਂ ਟੈਸਟ ਕਰਵਾਏ ਨੇ ਕਿ ਜਾਂ ਫਰਕ ਲੱਗਿਆ ਤੁਹਾਨੂੰ?
ਨਹੀਂ, ਫਿਲਹਾਲ ਤਾਂ ਜੀ ਪੂਰਾ ਕੰਪਲੀਟ ਬੋਡੀ ਟੈਸਟ ਕਰਵਾਇਆ। ਜੇ ਅੱਗੇ ਨੈਕਸਟ ਲੋੜ ਪਏਗੀ, ਜ਼ਰੂਰ ਆਪਾਂ ਇੱਥੇ ਹੀ ਆਵਾਂਗੇ ਜੀ।
ਤਾਂ ਹੋਰ ਜਿਹੜੇ ਲੋਕ, ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਵੱਧ ਚੜ੍ਹ ਕੇ ਇੱਥੇ ਆਓ ਤੇ ਆਪਣੇ ਟੈਸਟ ਕਰਵਾਓ ਤੇ ਆਪਣੇ ਪੈਸੇ ਦੀ ਬਚਤ ਕਰੋ, ਕਿਉਂਕਿ ਬਾਹਰ ਜਗ੍ਹਾ ਸਭ ਜਗ੍ਹਾ ਜਾਓ, ਠੱਗੀ ਠੋਰੀ ਚੱਲ ਰਹੀ ਹੈ ਇਸ ਟਾਈਮ, ਕਿਉਂਕਿ ਡਾਕਟਰਾਂ ਨੇ ਆਪਸ ਦੇ ਵਿੱਚ ਉਹਨਾਂ ਦਾ ਵਿੱਚ ਹੁੰਦੇ ਨੇ ਹਿੱਸੇ ਰੱਖੇ ਹੁੰਦੇ ਨੇ। ਹੁਣ ਜੇ ਮੈਂ ਨਾਂ ਫਿਰ ਨਹੀਂ ਲੈਣਾ ਚਾਹੁੰਦਾ, ਮੈਂ ਸਿਵਲ ਲਾਈਨ ਗਿਆ ਸੀਗਾ, ਕੋਕਾ ਡਾਇਗਨਿਸ ਨਾਂ ਲੈ ਵੀ ਦਿੰਦੇ ਆ। ਹੁਣ ਉੱਥੇ ਲਾ ਲਓ ਜਾਂ ਹੋਰ ਜਾਂ ਵੀ ਡਾਕਟਰ ਜਦੋਂ ਰੈਕਮੈਂਡ ਕਰਦੇ ਵੀ ਇੱਥੇ ਜਾਓ, ਉਹ ਇੱਕੋ ਚੀਜ਼ ਉਹੀ ਪੰਜ ਸੌ ਦੀ ਬਾਹਰ ਹੁੰਦੀ ਆ, ਪਰ ਉੱਥੇ ਜਾ ਕੇ ਪਚਵੰਜਾ ਸੌ 'ਚ ਹੋ ਜਾਂਦੀ ਆ। ਫਰਕ ਤੁਸੀਂ ਆਪ ਦੇਖ ਸਕਦੇ ਹੋ। ਉਹ ਚੀਜ਼ ਆਪਾਂ ਇੱਥੇ ਕਿਉਂ ਨਾ ਕਰਵਾਈਏ? ਟੈਸਟ ਤਾਂ ਉਹੀ ਨੇ। ਇਸ ਕਰਕੇ ਰੈਕਮੈਂਡ ਕਰਦਾ ਕਿ ਇੱਥੇ ਆਉਣਾ ਚਾਹੀਦਾ ਬੰਦੇ ਨੂੰ।